ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਅੱਜ ਪਹੁੰਚੇ ਹੋਏ ਆ ਬਾਈ ਜੀ ਆਪਾਂ ਕਪੂਰਥਲੇ ਦਾ ਏਰੀਆ ਤੇ ਪਿੰਡ ਆ ਸੁਰਖਾ, ਕਰਤਾਰਪੁਰ ਦੇ ਲਾਗੇ ਆ ਜੀ ਇਹ। ਇੱਥੇ ਆਪਾਂ ਇੱਕ ਪੂਰਾ ਘਰ ਵੀ ਕਵਰ ਕੀਤਾ ਆ ਤੇ ਨਾਲ ਬਾਈ ਹੁਣਾਂ ਦੇ ਕਬੂਤਰ ਰੱਖੇ ਹੋਏ ਆ ਤੇ ਉਹ ਵੀ ਪੂਰੇ ਦਾ ਪੂਰਾ ਜਿਹੜਾ ਆਪਾਂ ਸਿਸਟਮ ਆ ਉਹ ਕਵਰ ਕੀਤਾ ਆ। ਬਾਈ ਆ ਖੋਲ੍ਹੀਂ ਦਰਵਾਜ਼ਾ ਜਰਾ। ਇਹ ਬਾਈ ਜੀ ਦਰਵਾਜ਼ਾ ਆ ਪੂਰੇ ਦਾ ਪੂਰਾ। ਕਈ ਵਾਰ ਬਾਈ ਕਹਿੰਦੇ ਵੀ ਕਿਵੇਂ ਆਪਰੇਟ ਹੁੰਦਾ, ਇੱਧਰ ਆ ਦੇਖੋ ਸਿਸਟਮ ਲੱਗਾ, ਆਹ ਦੇਖੋ। ਬੰਦ ਕਰ ਦੇ ਦੁਬਾਰਾ। ਬਾਈ ਇਹ ਪੂਰੇ ਦਾ ਪੂਰਾ ਸਿਸਟਮ ਜਿਹੜਾ ਹੈਗਾ ਆ, ਦਰਵਾਜ਼ਾ ਬੰਦ ਵੀ ਕੋਈ ਕਰ ਦੇਵੇ, ਚਾਹੇ ਕੋਈ ਇਹਦੀ ਤਾਰ ਵੀ ਕੱਟ ਦੇਵੇ, ਕਿਵੇਂ ਵੀ ਕੋਈ ਵੀ ਪੰਗਾ ਲਵੇ, ਠੀਕ ਆ ਜੀ, ਇਹ ਸਿਸਟਮ ਜਿਹੜਾ ਚੱਲਦਾ ਹੀ ਚੱਲਦਾ ਆ, 100% ਕਾਮਯਾਬ ਆ, ਠੀਕ ਆ ਜੀ। ਤੇ ਇੱਕ ਸਪੀਕਰ ਨੀਚੇ ਲਗਾਇਆ ਤੇ ਇੱਕ ਅਸੀਂ ਉੱਪਰ ਲਗਾ ਦਿੱਤਾ ਤੇ ਸਾਰੇ ਦੇ ਸਾਰੇ ਖੁੱਡੇ ਵੀ ਕਵਰ ਕਰਿਆ ਤੇ ਉੱਪਰ ਤੁਹਾਨੂੰ ਆਪਾਂ ਕਰਾਉਂਦੇ ਆ ਕਬੂਤਰਾਂ ਦਾ ਸ਼ੌਂਕ। ਬਹੁਤ ਚੰਗੇ ਚੰਗੇ ਕਬੂਤਰ ਨੇ, ਸੋਨੂ ਵੀਰ ਸੁਰਖਾਂ ਵਾਲੇ ਦੇ ਕਬੂਤਰ ਆ ਤੇ ਆ ਆਪਣੇ ਵੀਰ ਹੁਣੀ ਜਿਹੜੇ ਹੈਗੇ ਆ ਇੱਥੇ ਕਬੂਤਰ ਸਾਂਭਦੇ ਨੇ ਤੇ ਬਹੁਤ ਹੀ ਵਧੀਆ ਸਿਸਟਮ ਆ ਵੀਰ ਹੁਣਾਂ ਦਾ। ਦਿਖਾਉਂਦੇ ਤੁਹਾਨੂੰ, ਕਰਾਉਂਦੇ ਆ ਸ਼ੌਂਕ ਕਬੂਤਰਾਂ ਦਾ। ਇਹ ਹੈ ਜੀ ਬਾਈ ਹੁਣਾਂ ਦੇ ਕਬੂਤਰ, ਝਾਲਰਾਂ ਵਾਲੀਆਂ ਛਤਰੀਆਂ ਲਾਈਆਂ ਹੋਈਆਂ, ਬਹੁਤ ਹੀ ਸੋਹਣੀਆਂ ਤੇ ਪਲਾਸਟਿਕ ਦਾ ਜਾਲ ਆ ਜਿਹਦੇ ਅੰਦਰ ਇਹ ਛਤਰੀਆਂ ਨੇ ਤੇ ਉੱਪਰ ਜਿਹੜੇ ਹੈਗੇ ਆ ਨਵੇਂ ਪੱਠੇ ਪੱਠੀਆਂ ਜਿਹੜੇ ਉਹ ਛੱਡੇ ਹੋਏ ਆ। ਸੋਹਣੇ ਕਬੂਤਰ ਆ ਬਾਈ ਹੁਣਾਂ ਦੇ ਕੋਲ। ਇਹ ਇੱਕ ਖੁੱਡੇ ਦੇ ਛੱਡਿਆ ਇਹਦੇ ਵਿੱਚ?
ਇੱਕ ਦੇ ਹੀ ਆ ਜੀ।
ਇੱਕ ਦੇ ਛੱਡਿਆ ਵਿੱਚ। ਤਿੰਨ ਖੁੱਡੇ ਇੱਧਰ ਆ ਤੇ ਉੱਧਰ ਵੱਡੇ ਕਬੂਤਰ ਵੀ ਨੇ। ਆਹ ਸਾਹਮਣੇ ਜਾਲ ਤੇ ਖੁੱਡੇ ਇੱਧਰ ਵੀ ਹੈਗੇ ਨੇ, ਸਾਰੇ ਦੇ ਸਾਰੇ ਜਿਹੜੇ ਕਵਰ ਕਰ ਦਿੱਤੇ ਆ ਬਾਈ ਜੀ। ਤੇ ਇੱਧਰ ਵੀ ਲਾਈਨ 'ਚ ਬਾਈ ਹੁਣਾਂ ਨੇ ਚਾਰ ਖੁੱਡੇ ਬਣਾਏ ਹੋਏ ਆ ਤੇ ਇਹ ਵੀ ਚਾਰ ਦੇ ਚਾਰ ਜਿਹੜੇ ਹੈਗੇ ਆ ਉਹ ਕਵਰ ਕੀਤੇ ਨੇ। ਤੇ ਤੁਹਾਨੂੰ ਸ਼ੌਂਕ ਕਰਾ ਦਿੰਦੇ ਜਿਹੜੇ ਇਹਨਾਂ ਦੇ ਅੰਦਰ ਬੈਠੇ ਕਬੂਤਰ ਨੇ ਉਹਨਾਂ ਦਾ। ਇਹ ਦੇਖੋ। ਬਾਈ ਹੁਣਾਂ ਦੀ ਸਾਂਭ ਸੰਭਾਲ ਬਹੁਤ ਜ਼ਿਆਦੀ ਆ। ਬਾਈ ਹੁਣੀ ਸਾਰਾ ਦਿਨ ਕਬੂਤਰਾਂ ਦੇ ਉੱਤੇ ਹੀ ਰਹਿੰਦੇ ਨੇ ਤੇ ਸ਼ੌਂਕ ਜਿਹੜਾ ਹੈਗਾ ਬਹੁਤ ਹੀ ਵਧੀਆ ਆ। ਗਿਣਤੀ ਦੇ ਕਬੂਤਰ ਹਰ ਖੁੱਡੇ 'ਚ ਛੱਡੇ ਹੋਏ ਆ, ਜ਼ਿਆਦਾ ਕਬੂਤਰ ਨਹੀਂ ਛੱਡੇ ਹੋਏ ਖੁੱਡਿਆਂ ਦੇ ਵਿੱਚ, ਗਿਣਤੀ ਦੇ ਕਬੂਤਰ ਨੇ ਤੇ ਤੰਦਰੁਸਤ ਵੀ ਫਿਰ ਪੂਰੇ ਵਧੀਆ ਰਹਿੰਦੇ ਨੇ। ਇਹ ਕਰੋ ਮੇਰੇ ਵੀਰ ਸ਼ੌਂਕ। ਥੱਲੇ ਜਿਹੜੀ ਹੈਗੀ ਆ ਮਿੱਟੀ ਪਾਈ ਹੋਈ ਆ, ਰੇਤਾ, ਠੀਕ ਹੈ ਜੀ, ਤੇ ਵਧੀਆ ਆ ਕਬੂਤਰਾਂ ਦੇ, ਇਹਦੇ ਨਾਲ ਪੈਰ ਨਹੀਂ ਲਿਬੜਦੇ। ਇਹ ਹੈ ਸੋਨੂ ਸੁਰਖਾਂ ਦੇ ਬਾਈ ਕਬੂਤਰ। ਇਹ ਹੈ ਬਾਈ ਹੁਣਾਂ ਦਾ ਇੱਕ ਖੁੱਡਾ। ਆ ਲਓ ਬਾਈ, ਸੋਨੂ ਸੁਰਖਾਂ ਮੁਲਤਾਨੀ ਤੇ ਬਾਈ ਜੋਤ ਹਿੱਸੋਵਾਲ ਗਰੁੱਪ ਆ, ਠੀਕ ਆ ਜੀ। ਬਾਈ ਜੋਤ ਦਾ ਫੈਨ ਆ, ਠੀਕ ਆ ਜੀ। ਬਹੁਤ ਹੀ ਵਧੀਆ ਸੋਹਣੀਆਂ ਪਲੇਟਾਂ ਵੀਰ ਨੇ ਬਣਵਾ ਕੇ ਲਾਈਆਂ ਨੇ, ਵਧੀਆ ਆ, ਬਹੁਤ ਵਧੀਆ। ਤੇ ਇੱਧਰ ਗੱਲ ਕਰੀਏ ਤੇ ਬਾਈ ਹੁਣਾਂ ਦਾ ਉਸਤਾਦ ਆ ਬਾਈ ਚੰਨ ਪੀਤਾ ਪੰਡੋਰੀ ਵਾਲਾ।
ਤੇ ਆਹ ਹੈ ਦੂਸਰਾ ਖੁੱਡਾ ਬਾਈ।
ਇਹ ਵੀ ਪੱਟੀਆਂ ਪੱਕੀਆਂ।
ਇਹ ਕਾਲੇ ਚੀਨੇ ਕਿਹੜਿਆਂ ਦੇ ਵਿੱਚੋਂ ਆ ਬਾਈ?
ਹਾਂਜੀ।
ਜਿਹੜੇ ਕਾਲੇ ਚੀਨੇ ਕਬੂਤਰ ਨੇ, ਇਹ ਕਿਹੜਿਆਂ ਕਬੂਤਰਾਂ ਦੇ ਵਿੱਚੋਂ ਆ?
ਇਹ ਭਾਈ ਦੇ ਘਰ ਦੇ ਕਬੂਤਰ ਆ ਭਾਈ।
ਅੱਛਾ ਅੱਛਾ, ਇਹ ਘਰੇ ਕਿੰਨਾ ਉੱਡ ਜਾਂਦੇ ਆ?
ਇਹ ਐਤਕੀ ਉਡਾਊਂਗਾ ਭਾਈ, ਉਹ ਤਾਂ ਮਾੜੇ ਮੋਟੇ ਉਡਾ ਉਡਾ ਰੋਕੇ ਹੋਏ ਆ।
ਅੱਛਾ ਅੱਛਾ, ਇਹ ਥੋੜੇ ਥੋੜੇ ਉਡਾ ਕੇ ਮਤਲਬ ਡੋਰ ਰੋਕੇ ਆ। ਸਹੀ ਆ, ਸਹੀ ਆ। ਇੱਕ ਚੀਜ਼ ਹੋਰ ਦੱਸ ਦਈਏ ਬਾਈ, ਜਿੰਨੇ ਵੀ ਮੇਰੇ ਭਰਾ ਨੇ ਸ਼ੌਂਕ ਕਰ ਰਹੇ ਨੇ, ਸ਼ੌਂਕ ਦੇਖਣ ਵਾਲੇ ਨੇ, ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ। ਇਹਨਾਂ ਦੇ ਵਿੱਚ ਕੋਈ ਵੀ ਕਬੂਤਰ ਜਿਹੜਾ ਉਹ ਸੇਲ ਨਹੀਂ ਹੈਗਾ, ਠੀਕ ਹੈ ਜੀ। ਇਸ ਕਰਕੇ ਕੋਈ ਵੀ ਵੀਰ ਜਿਹੜਾ ਹੈਗਾ ਆ ਖਰੀਦਣ ਦੇ ਵਾਸਤੇ ਫੋਨ ਨਾ ਕਰਿਆ ਕਰੋ। ਵੀਡੀਓ ਪੂਰੀ ਦੇਖ ਕੇ ਮੇਰਾ ਵੀਰ ਸ਼ੌਂਕ ਕਰਕੇ ਫੇਰ ਜਿਹੜਾ ਹੈਗਾ ਆ ਅੱਗੇ ਨਿਰਣਾ ਲਿਆ ਕਰੋ, ਐਵੇਂ ਫੋਨ ਨਾ ਚੱਕ ਕੇ ਵੀਰੇ ਕਰਿਆ ਕਰੋ। ਧੰਨਵਾਦ ਹੋਊ ਭਰਾਵਾਂ ਦਾ, ਠੀਕ ਆ ਜੀ। ਤੇ ਇਹ ਨੇ ਬਾਈ ਦੇ ਕਬੂਤਰ ਜਿਹੜੇ ਇਸ ਵਾਰ 2026 ਦੇ ਵਿੱਚ ਬਾਜ਼ੀਆਂ ਦੇ ਵਿੱਚ ਉੱਡਣਗੇ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਇਹ ਬਾਈ ਹੁਣਾਂ ਦਾ ਦੂਸਰਾ ਖੁੱਡਾ ਆ। ਬਹੁਤ ਚੰਗੇ ਚੰਗੇ ਕਬੂਤਰ ਨੇ, ਨਸਲੀ ਕਬੂਤਰ ਨੇ ਵੀਰ ਹੁਣਾਂ ਦੇ। ਆਪਾਂ ਕੱਲਾ ਕੱਲਾ ਕਬੂਤਰ ਦਿਖਾ ਰਹੇ ਆ, ਨਾਲੇ ਇੱਕ ਯਾਦਗਿਰੀ ਬਣ ਜਾਂਦੀ ਆ, ਬਾਈ ਹੁਣੀ ਆਪ ਵੀ ਜਦੋਂ ਚਾਹੇ ਇਹਨਾਂ ਨੂੰ ਦੇਖ ਸਕਦੇ ਆ। ਐ ਦੇਖੋ ਕਾਲੇ ਚੀਨੇ ਬਾਹਲੇ ਸੋਹਣੇ ਨੇ ਇਹ ਵੀ। ਬਾਕੀ ਉਡਾਰ ਇਸ ਵਾਰ ਪਤਾ ਲੱਗੂਗੀ ਕੀ ਕਰਦੇ ਆ ਬਾਈ। ਐ ਲਓ ਬਾਈ, ਆਹ ਹੈ ਬਾਈ ਦਾ ਤੀਸਰਾ ਖੁੱਡਾ। ਇਹ ਸਾਰੇ ਉੱਡਣ ਵਾਲੇ ਹੀ ਆ ਵੀਰੇ?
ਉੱਡਣ ਵਾਲੇ।
ਸਹੀ ਆ। ਆਹ ਲਓ ਬਾਈ, ਕਰੋ ਸ਼ੌਂਕ ਮੇਰੇ। ਬਹੁਤ ਚੰਗੇ ਚੰਗੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਇਹ ਦੇਖੋ, ਇਸ ਖੁੱਡੇ ਦੇ ਵਿੱਚ ਵੀ ਜਿਹੜੇ ਹੈਗੇ ਆ ਗਿਣਤੀ ਦੇ ਕਬੂਤਰ ਬਾਈ ਹੁਣਾਂ ਨੇ ਛੱਡੇ ਹੋਏ ਆ। ਆਪਾਂ ਕੱਲੇ ਕੱਲੇ ਕਬੂਤਰ ਦੀ ਤੁਹਾਨੂੰ ਨਿਗਾਹ ਮਰਵਾਉਂਦੇ ਆ ਪੂਰਾ ਵਧੀਆ ਤਰੀਕੇ ਦੇ ਨਾਲ, ਕਿਹੜੇ ਕਬੂਤਰ 'ਚ ਕੀ ਖਾਸੀਅਤ ਆ। ਤੁਹਾਡਾ ਜਦੋਂ ਕੋਈ ਬਾਈ ਕਬੂਤਰ ਉੱਡਦਾ ਹੁੰਦਾ ਨਾ, ਤੇ ਉਹਦੀ ਆਪਾਂ ਖਾਸੀਅਤ ਕੀ ਦੇਖਣੀ ਆ, ਉਹਦੇ ਪਰ ਚੈੱਕ ਕਰਿਆ ਕਰੋ, ਉਹਦੇ ਸਰੀਰ ਵਜੂਦ ਦੇ ਵਿੱਚ ਕੀ ਖਾਸੀਅਤ ਆ, ਉਹਦੇ ਪੰਜੇ ਕਿਹੋ ਜਿਹੇ ਆ, ਇਹ ਚੀਜ਼ਾਂ ਦੇਖ ਲਿਆ ਕਰੋ। ਉਹਦੇ ਤੋਂ ਹੀ ਜਿਹੜਾ ਕੁਆਲਿਟੀ ਦਾ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਕੁਝ ਕੁ ਕਬੂਤਰ ਹੁੰਦੇ ਆ ਜਿਹੜੇ ਬੈਠੇ ਦੇ ਦੱਸ ਦਿੰਦੇ ਆ ਵੀ ਅਸੀਂ ਹੈਗੇ ਆ। ਸਾਰੇ ਕਬੂਤਰਾਂ ਬਾਰੇ ਮੈਂ ਨਹੀਂ ਕਹਿੰਦਾ, ਤੇ ਅੱਖਾਂ ਦੇ ਵਿੱਚ ਹੀ ਉਹ ਰਚ ਜਾਂਦੇ ਆ, ਫਿਰ ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ ਹੌਲੀ ਹੌਲੀ ਜਦੋਂ ਆਪਾਂ ਕਬੂਤਰਾਂ ਦੇ ਵਿੱਚ ਵਿਚਰਦੇ ਆ। ਇਹ ਹੈ ਬਾਈ ਹੁਣਾਂ ਦਾ ਤੀਸਰਾ ਖੁੱਡਾ ਤੇ ਸ਼ੌਂਕ ਕਰਾ ਦਿੰਨੇ ਆ ਬਾਈ ਦੇ ਵੱਡੇ ਕਬੂਤਰਾਂ ਦਾ ਵੀ। ਤੇ ਇਹ ਇੱਕ ਖੁੱਡੇ ਤੇ ਕਬੂਤਰ ਬਾਈ ਹੁਣਾਂ ਨੇ ਜਿਹੜੇ ਹੈਗੇ ਆ ਇਹਦੇ ਵਿੱਚ ਛੱਡੇ ਹੋਏ ਨੇ, ਠੀਕ ਹੈ ਜੀ। ਤੇ ਉੱਪਰ ਵੀ ਆ ਕਿਸੇ ਦਾ ਇੱਕ ਕਬੂਤਰ ਉੱਡਦਾ ਪਿਆ ਆ। ਹੋਰ ਵੀ ਰੱਖੇ ਹੋਏ ਆ ਬਾਈ ਕਿਸੇ ਨੇ?
ਹਾਂਜੀ ਹਾਂਜੀ, ਰੱਖੇ ਹੋਏ।
ਆਹ ਦੇਖੋ ਬਾਈ, ਤੁਹਾਨੂੰ ਦਿਖਾਈਏ, ਉਹ ਜਾਂਦਾ ਹੈ ਪਰੇ ਨੂੰ।
ਤੇ ਇਹ ਹੈ جیہڑا اک کھڈے دے باہر آ، ਫੇਰ تہانوں ਦੱਸ ਦਈਏ। ਛਤਰੀਆਂ ਦੇ ਪੱਕੇ ਕੀਤੇ ਹੋਏ ਬਾਈ ਹੁਣਾਂ ਨੇ, ਜਾਲੇ ਦੇ ਵਿੱਚ ਹੀ ਜਿਹੜੀਆਂ ਛਤਰੀਆਂ ਲਾਈਆਂ ਹੋਈਆਂ ਆ। ਅਸਮਾਨ ਦੇ ਵਿੱਚ ਧੁੱਪ ਜਿਹੜੀ ਪੂਰੀ ਵਧੀਆ ਅੱਜ ਲੱਗੀ ਹੋਈ ਆ। ਤੇ ਆਹ ਦੇਖੋ ਬਾਈ, ਕਣਕ ਬਾਈ ਹੁਣਾਂ ਨੇ ਧੋ ਕੇ ਸੁੱਕਣੇ ਪਾਈ ਹੋਈ ਆ ਸਾਰੀ ਦੀ ਸਾਰੀ। ਕੋਸ਼ਿਸ਼ ਕਰਿਆ ਕਰੋ ਜਿੰਨਾ ਦਾਣਾ ਪਾਉਣਾ, ਇੱਕ ਤਾਰੇ ਮੀਰੇ ਨੂੰ ਛੱਡ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਧੋ ਕੇ ਹੀ ਪਾਈਆਂ ਜਾਣ, ਠੀਕ ਹੈ ਜੀ। ਤੇ ਇਹ ਸਾਰੇ ਦੇ ਸਾਰੇ ਜਿਹੜੇ ਜਾਲੀਆਂ ਦਰਵਾਜ਼ੇ ਜਿੰਨੇ ਅਸੀਂ ਕਵਰ ਕਰ ਦਿੱਤੇ ਬਾਈ ਹੁਣਾਂ ਦੇ। ਆਹ ਲਓ ਬਾਈ, ਤੇ ਇਹਦੇ ਵਿੱਚ ਛੱਡੇ ਹੋਏ ਜੋੜੇ ਬਾਈ ਹੁਣਾਂ ਨੇ। ਇਹ ਆਹ ਦੇਖੋ, ਕੱਲਾ ਕੱਲਾ ਜੋੜਾ ਜਿਹੜਾ ਲਾਇਆ ਹੋਇਆ ਆ, ਔਰ ਕਾਫੀ ਵੱਡੇ ਵੱਡੇ ਖਾਨੇ ਬਣਾਏ ਹੋਏ ਆ ਇੱਕ ਇੱਕ ਕਬੂਤਰ ਦੇ, ਇੱਕ ਇੱਕ ਜੋੜੇ ਦੇ। ਇਹ ਦੇਖੋ, ਇਹ ਹੁਣ ਨਵੇਂ ਛੱਡੇ ਜੋੜੇ ਬਾਈ?
ਨਵੇਂ ਹੀ ਆ ਭਾਜੀ।
ਹੱਲੇ ਹੀ ਛੱਡੇ ਹੀ ਆ ਬਾਈ ਹੁਣਾਂ ਨੇ, ਲੱਗਦਾ ਜੋੜੇ ਅਜੇ ਆਂਡੇ ਨਹੀਂ ਰੱਖੇ। ਇੱਕ ਜੋੜੇ ਹੈ ਕਾਲੀ ਚੀਨੀ ਕਬੂਤਰੀ ਆ ਤੇ ਕਾਲੀਆਂ ਦਾ ਕਬੂਤਰ ਆ ਬਾਈ ਇਹ। ਇੱਧਰ ਦੇਖੋ ਬਾਈ, ਇਹ ਕਾਲੀਆਂ ਦੀ ਕਬੂਤਰੀ ਆ ਤੇ ਚਿੱਟੀਆਂ ਦਾ ਕਬੂਤਰ ਆ। ਵਜੂਦ ਬੜਾ ਤਗੜਾ ਇਸ ਕਬੂਤਰ ਦਾ। ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ, ਜਿੰਨੇ ਵੀ ਭਰਾ ਦੇਖਣ ਵਾਲੇ ਨੇ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ ਜੀ, ਇਹਨਾਂ ਦੇ ਵਿੱਚ ਕੋਈ ਵੀ ਕਬੂਤਰ ਜਿਹੜਾ ਸੇਲ ਨਹੀਂ ਹੈਗਾ, ਠੀਕ ਆ ਜੀ। ਤੇ ਇੱਕ ਜੋੜ ਆ ਜੋ ਥੱਲੇ, ਤੁਹਾਨੂੰ ਕਰਾਈਏ ਸ਼ੌਂਕ। ਆ ਕਰੋ ਸ਼ੌਂਕ, ਬਹੁਤ ਹੀ ਸ਼ਾਨਦਾਰ ਲਾਜਵਾਬ ਕਬੂਤਰ ਨੇ। ਇੱਕ ਜੋੜਾ ਇਹ ਹੈ ਡੱਬਿਆਂ ਦਾ, ਦੇਖੋ ਕਿੱਦਾਂ ਦਾ ਲੱਗਦਾ ਬਾਈ, ਸ਼ੌਂਕ ਕਰਾਉਂਦੇ ਤੁਹਾਨੂੰ ਇਹਦਾ ਚੰਗੀ ਤਰ੍ਹਾਂ ਦੇ ਨਾਲ। ਇਹ ਹੈ ਡੱਬਿਆਂ ਦਾ ਜੋੜ, ਪੂਰਾ ਟੌਪ ਕਲਾਸ ਆ ਬਾਈ। ਇੱਕ ਜੋੜ ਇਹ ਹੈ, ਇਹ ਆਂਡਾ ਰੱਖ ਲਿਆ ਇਹਨੇ, ਇੱਕ ਹੀ ਰੱਖਿਆ ਅਜੇ ਤੱਕ। ਨਵੀਆਂ ਹੀ ਜੋੜੀਆਂ ਛੱਡੀਆਂ ਬਾਈ ਹੁਣਾਂ ਨੇ। ਕਾਲੀ ਚੀਨੀ ਕਬੂਤਰੀ ਆ ਤੇ ਲਾਲ ਸਰਾ ਕਬੂਤਰ ਆ। ਆਹ ਲਓ, ਇੱਕ ਕਾਲੇ ਚੀਨਿਆਂ ਦਾ ਜੋੜ ਆ ਹੈ ਨੀਚੇ ਬਾਈ।
ਤੇ ਇੱਧਰ ਆ ਜਾਓ ਬਾਈ, ਆਹ ਦੇਖੋ ਚਿੱਟੀਆਂ ਦੀ ਮੌਜੀ ਕਬੂਤਰੀ ਤੇ ਨਾਲ ਲਾਲ ਚੀਨਾ ਕਬੂਤਰ ਆ। ਪੂਰੀ ਵਧੀਆ ਅਲਫ ਨੋਕੀ ਕਬੂਤਰੀ ਆ, ਚਿੱਟੀਆਂ ਅੱਖਾਂ ਨੇ, ਠੰਡੇ ਖੂਨ ਦੀ ਕਬੂਤਰੀ ਆ, ਜਾਂਦੇ ਨਹੀਂ ਇਹ ਥੋੜੇ ਕਿਤੇ, ਵਧੀਆ ਨਸਲੋਂ ਆ। ਇਹ ਜਿੰਨੇ ਵੀ ਕਬੂਤਰ ਬਾਈ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਫਿਰ ਦੱਸ ਦਈਏ ਕਿ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ। ਇਹਨਾਂ ਵਿੱਚ ਕੋਈ ਵੀ ਕਬੂਤਰ ਜਿਹੜਾ ਸੇਲ ਨਹੀਂ ਹੈ, ਇਸ ਕਰਕੇ ਕੋਈ ਵੀ ਭਰਾ ਜਿਹੜਾ ਹੈਗਾ ਸੇਲ ਦੇ ਲਈ ਫੋਨ ਨਾ ਕਰੇ। ਤੇ ਆਹ ਦੇਖੋ ਇੱਕ ਜੋੜ ਕਿੱਦਾਂ ਦਾ ਲੱਗਦਾ ਸ਼ੌਂਕ ਬਾਈ ਦਾ, ਦੱਸਿਓ ਜ਼ਰੂਰ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਵੀਰ ਦੇ। ਗੱਲ ਕਰੀਏ ਜਿੱਥੇ ਵੀ ਜਾਈਦਾ ਆਪਾਂ ਸ਼ੌਂਕ ਤੁਹਾਨੂੰ ਕਰਾਉਂਦੇ ਰਹਿੰਦੇ ਆ, ਤੇ ਅੱਜ ਦਾ ਸ਼ੌਂਕ ਜਿਹੜਾ ਇਹ ਵੀ ਲਾਜਵਾਬ ਆ ਬਾਈ। ਤੇ ਇੱਕ ਜੋੜ ਆ ਹੈ ਖੱਟੀਆਂ ਦਾ ਕਬੂਤਰ ਆ ਤੇ ਚਿੱਟੀਆਂ ਦੀ ਕਬੂਤਰੀ ਆ ਛੋਟੀ ਜਿਹੀ। ਤੇ ਦੋ ਜੋੜ ਬਾਈ ਹੁਣਾਂ ਨੇ ਤਿੰਨ ਬਾਹਰ ਛੱਡੇ ਹੋਏ ਆ। ਆਹ ਦੇਖੋ, ਆਹ ਹੈ ਇੱਕ ਲਾਲ ਚੀਨੀ ਕਬੂਤਰੀ ਤੇ ਬੱਗਾ ਕਾਲੀਆਂ ਦਾ ਆ ਬੈਠਾ ਆ। ਤੇ ਉੱਪਰ ਦੇਖੋ ਸ਼ਿਕਰੀ ਚੱਪ ਕਹਿ ਲਓ, ਵੱਖਰਾ ਹੀ ਰੰਗ ਆ ਕਬੂਤਰੀ ਦਾ। ਇਹੋ ਜਿਹੇ ਕਬੂਤਰ ਉਡਾਰ ਵੀ ਬਹੁਤ ਕਰਦੇ ਆ ਬਾਈ। ਠੀਕ ਹੈ ਜੀ, ਦੂਸਰਾ ਜੋੜ ਇਹ ਹੈ ਤੇ ਤੀਸਰਾ ਆ ਬੈਠਾ, ਸੋਹਣਾ ਜੋੜ ਆ ਇਹ ਵੀ, ਲਾਜਵਾਬ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਸੋਨੂੰ ਸੁਰਖਾਂ ਫੇਰ ਦੱਸ ਦਈਏ, ਕਪੂਰਥਲੇ ਦਾ ਏਰੀਆ ਕਰਤਾਰਪੁਰ ਦੇ ਲਾਗੇ ਪੈਂਦਾ ਆ ਸੁਰਖਾਂ। ਇੱਕ ਸਾਈਡ ਨੂੰ ਭੁਲੱਥ ਵੀ ਨੇੜੇ ਹੀ ਪੈ ਜਾਂਦਾ ਆ। ਤੇ ਟੀਰਾ ਆਇਆ ਕਬੂਤਰ, ਅੱਖ ਦੇ ਵਿੱਚ ਇਹਦੇ ਟੀਰ ਬਣਦਾ ਆ। ਤੇ ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਬਾਈ ਦੇ ਕਬੂਤਰਾਂ ਦਾ, ਠੀਕ ਹੈ ਜੀ, ਦੱਸਿਓ ਜ਼ਰੂਰ। ਠੀਕ ਹੈ ਜੀ, ਤੇ ਆਪਣਾ ਚੈਨਲ Virat Pigeon Club ਕਰ ਲਿਓ ਸਬਸਕ੍ਰਾਈਬ, ਤੇ ਜੇ ਕਿਸੇ ਵੀਰ ਨੇ ਹੂਟਰ ਲਗਾਉਣਾ ਹੋਏ ਆਪਣੇ ਨਾਲ ਕਰ ਲਿਓ ਸੰਪਰਕ। ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਦਿੱਤਾ ਹੋਇਆ ਆ, ਟਾਈਟਲ ਵਿੱਚ ਲਿਖਿਆ ਹੋਇਆ ਆ। ਤੇ ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਣਾ, ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।